ਇਹਨਾਂ ਨੇ ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੀਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ।
ਕੁੱਲੜ ਪੀਜ਼ਾ ਵਾਲਿਆਂ ਨੇ ਬੀਤੇ ਦਿਨੀ ਉਹਨਾਂ ਦੀ ਦੁਕਾਨ ਤੇ ਹੋਏ ਹੰਗਾਮੇ ਨੂੰ ਲੈ ਕੇ ਹੁਣ ਵੱਡਾ ਬਿਆਨ ਦਿੱਤਾ ਹੈ। ਜੀ ਹਾਂ, ਕੁੱਲੜ ਪੀਜ਼ਾ ਜੋੜੇ ਨੇ ਨਿਹੰਗ ਸਿੰਘਾਂ ਦੇ ਬਾਣੇ ਚ ਆਏ ਵਿਅਕਤੀਆਂ ਉੱਪਰ ਉਹਨਾਂ ਤੋਂ ਬਲੈਕਮੇਲ ਕਰਕੇ ਪੰਜਾਹ ਹਜ਼ਾਰ ਰੁਪਏ ਮੰਗਣ ਦੇ ਇਲਜ਼ਾਮ ਲਗਾਏ ਨੇ। ਕੁੱਲੜ ਪੀਜ਼ਾ ਮਾਲਕ ਸਹਿਜ ਅਰੋੜਾ ਮੁਤਾਬਕ ਉਸ ਤੋਂ ਦੁਕਾਨ ਤੇ ਆਏ ਹੰਗਾਮਾ ਕਰਨ ਵਾਲੇ ਇੱਕ ਵਿਅਕਤੀ ਨੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਅਤੇ ਵੀਡੀਓ ਵਾਲੇ ਮਾਮਲੇ ਨੂੰ ਠੰਡਾ ਕਰਨ ਲਈ ਆਖਿਆ।
ਬਟ ਇੱਕ ਚੀਜ਼ ਦੱਸਣਾ ਚਾਹੂੰਗਾ, ਇਹ ਜੋ ਦੋ ਜਾਂ ਤਿੰਨ ਸਿੰਘ ਆਏ, ਜਿੰਨੇ ਵੀ ਆਏ, ਉਹਨਾਂ ਦੇ ਨਾਲ ਕਾਫੀ ਜਣੇ ਇਕੱਠੇ ਹੋ ਕੇ ਆਏ। ਅਗਰ ਇਹ ਆ ਕੇ ਸਿਰਫ ਇੰਨੀ ਗੱਲ ਕਰਦੇ ਨਾ, ਇਹਨਾਂ ਨੇ ਪਹਿਲੇ ਤੇ ਇੱਕ ਗੱਲ ਕੀਤੀ ਜੀ ਇਹ ਸਿੱਖ ਨਹੀਂ ਹੈਗਾ, ਇਹ ਬਹਿਰੂਪੀ ਹੈ। ਪਹਿਲੀ ਗੱਲ ਤਾਂ ਇਹ ਕੋਈ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ, ਇਹ ਮੈਂ ਜਾਣਦਾ, ਮੇਰੇ ਮਹਾਰਾਜ ਜਾਣਦੇ ਨੇ, ਠੀਕ ਹੈ। ਦੂਸਰੀ ਚੀਜ਼ ਇਹਨਾਂ ਨੇ ਕਿਹਾ ਕਿ ਦੁਕਾਨ ਨੂੰ ਆ ਕੇ ਅੱਗ ਲਾ ਦਾਂਗੇ, ਪਰਚਿਆਂ ਤੋਂ ਨਹੀਂ ਡਰਦੇ, ਇਹ ਚੀਜ਼ਾਂ ਇਹਨਾਂ ਚੀਜ਼ਾਂ ਦੇ ਨਾਲ ਠੀਕ ਹੈ, ਸਾਡੇ ਸਾਨੂੰ ਠੀਕ ਹੈ ਕਾਫੀ ਜ਼ਿਆਦਾ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਇੱਦਾਂ ਦੀਆਂ ਚੀਜ਼ਾਂ ਦੇ ਨਾਲ ਕਰਕੇ ਵੀ ਹਾਂ, ਇੱਕ ਇਕੱਲਾ ਬੰਦਾ ਕਹਿੰਦੇ ਨਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਨਾ ਦੁਬਾਰਾ, ਉਹਨੂੰ ਦੁਬਾਰਾ ਸੱਟਣ ਵਾਲੀ ਚੀਜ਼ ਹੋ ਗਈ। ਇਹਨਾਂ ਦੇ ਲਈ ਮੈਂ ਅਗਰ ਇਹ ਆਂਦੇ ਨਾ ਬਾਣੇ ਦੇ ਵਿੱਚ ਆ ਕੇ ਸਿੱਧੀ ਗੱਲ ਕੀਤੀ ਇਹਨਾਂ ਨੇ, ਚਲੋ ਜੋ ਵੀ ਕੁਝ ਕਰਦੇ ਸਹੀ ਸੀ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੇ ਬਾਣੇ ਦੇ ਵਿੱਚ ਰਹਿ ਕੇ ਬਾਣੇ ਨੂੰ ਕਿੱਦਾਂ ਦਾਗ ਲਾਇਆ। ਜਦੋਂ ਇਹ ਵੀਡੀਓ ਬਣਾ ਲਈਆਂ ਇਹਨਾਂ ਨੇ, ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੁਣੀ ਲਈਆਂ ਹੋਣੀਆਂ। ਇਹਨਾਂ ਦੇ ਨਾਲ ਇੱਕ ਆਹ ਭਾਈ ਸਾਹਿਬ ਹੈਗੇ ਆ, ਤੁਸੀਂ ਆਹ ਦੇਖੋ, ਆਹ ਤਸਵੀਰ ਦੇਖੀ ਹੋਣੀ ਹੈ ਵਿੱਚ ਆਹ ਔਰੰਜ ਪਰਨੇ ਵਾਲਾ, ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ। ਇਹਨਾਂ ਨੇ ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੀਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ, ਅਸੀਂ ਕਿਨਮ ਲੈਂਦੇ ਹੈਗੇ ਆ, ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ, ਤੁਸੀਂ ਪੰਜਾਹ ਹਜ਼ਾਰ ਰੁਪਇਆ ਦੇ ਦਿਓ। ਆਹ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੋਣੀ ਜਿਹੜੀ, ਇਹ ਉਹਦੇ ਵਿੱਚ ਪੰਜਾਹ ਹਜ਼ਾਰ ਦੀ ਗੱਲ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ। ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ਏਅਰਫੋਨ ਨਹੀਂ ਲੱਗੇ, ਏਅਰਫੋਨ ਲਾ ਕੇ ਉਹ ਪੂਰੀ ਸੀਸੀਟੀਵੀ ਫੁਟੇਜ ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ। ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ, ਮੈਂ ਇਹਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ ਜੋ ਇਨਸਾਨ ਬਾਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ। ਜੇ ਤੁਸੀਂ ਧਾਰਮਿਕ ਹੋ ਫਿਰ ਮੈਂ ਤੁਹਾਡੇ ਅੱਗੇ ਝੁਕਣ ਨੂੰ ਤਿਆਰ ਹਾਂ। ਜਿਹੜਾ ਧਰਮ ਦਾ ਜੋ ਕਹਿੰਦੇ ਨਾ ਕਿ ਕਹਿੰਦੇ ਆ, ਪਰ ਤੁਸੀਂ ਇੱਦਾਂ ਦੀ ਘਟੀਆ ਕਰਤੂਤ ਕੀਤੀ ਹੈ, ਤੁਸੀਂ ਅੰਦਰ ਆ ਕੇ ਪੰਜਾਹ ਹਜ਼ਾਰ ਦੀ ਡਿਮਾਂਡ ਕਰ ਰਹੇ ਹੋ, ਮੁੰਡਾ ਤੁਹਾਨੂੰ ਕਹਿ ਰਿਹਾ ਮੈਂ ਪੰਜਾਹ ਹਜ਼ਾਰ ਕਿੱਥੋਂ ਦੇ ਦਾਂ, ਤੇ ਤੁਸੀਂ ਕਹਿ ਰਹੇ ਹੋ ਉਹਨੂੰ ਫੋਨ ਕਰੋ ਜਿਹਨੇ ਵੀਡੀਓ ਪਾਈ ਹੈ। ਮਤਲਬ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੁੱਦਾ ਛੇੜ ਲਓ ਤੇ ਬੰਦੇ ਤੋਂ ਪੈਸੇ ਦੀ ਡਿਮਾਂਡ ਕਰ ਲਓ। ਇਹ ਬਹੁਤ ਚੀਜ਼ ਮੈਨੂੰ ਗਲਤ ਲੱਗੀ।
ਸਹਿਜ ਅਰੋੜਾ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਜਿਸ 'ਚ ਉਹਨਾਂ ਦਾਅਵਾ ਕੀਤਾ ਹੈ ਕਿ ਇਹ ਵਿਅਕਤੀ ਉਸ ਦੇ ਸਾਥੀਆਂ ਤੋਂ ਦੁਕਾਨ ਤੇ ਆ ਕੇ ਪੰਜਾਹ ਹਜ਼ਾਰ ਰੁਪਏ ਦੀ ਮੰਗ ਕਰ ਰਿਹਾ ਹੈ। ਇਹ ਵੀਡੀਓ ਕੁੱਲੜ ਪੀਜ਼ਾ ਦੁਕਾਨ ਦੇ ਅੰਦਰ ਦੀ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਇਹ ਜੋ ਕੁਝ ਵੀ ਆ ਕੇ ਬੋਲਦੇ ਮੈਨੂੰ ਸਿਰ ਮੱਥੇ ਸੀ, ਪਰ ਤੁਸੀਂ ਮੰਨੋਗੇ ਇਹਨਾਂ ਨੇ ਐਂਡ ਦੇ ਵਿੱਚ ਆ ਕੇ ਕੀਤਾ ਕਿ ਮੈਂ ਪਹਿਲੇ ਆ ਮੇਰੀ ਇਹ ਵੀਡੀਓ ਵੇਖਿਓ, ਪਹਿਲੇ ਪੂਰੀ ਵੀਡੀਓ ਸੁਣਿਓ, ਮੈਂ ਆਪਣੀ ਕਲਿੱਪ ਕੱਟ ਕੇ ਉਹ ਵੀਡੀਓ ਪਾਉਣ ਲੱਗਾ।
ਤੁਹਾਡੇ ਤੇ ਕੈਮਰੇ ਕੂਮਰੇ ਬੜੇ ਲੱਗੇ ਆ, ਤੈਨੂੰ ਪਤਾ ਹੀ ਨਹੀਂ।
ਹੈਂ?
ਸਾਰਾ ਕੁਛ ਮੈਂ ਤੁਹਾਡੇ ਕੈਮਰੇ ਕੂਮਰੇ ਬੜੇ ਲੱਗੇ, ਬੰਦਾ ਕਰੇ ਕੀ?
ਕੈਮਰੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਉੱਦਾਂ ਹੈ।
ਅੱਛਾ, ਚਲੋ ਚਲੋ।
ਤਿੰਨ ਤਿੰਨ ਚਾਰ ਵਾਰੀ ਇੱਦਾਂ ਚੁਐਲਟੀ ਹੋ ਚੁੱਕੀ ਨਾ ਇੱਥੇ।
ਹਾਂ, ਅੱਛਾ, ਗੱਲ ਕਰ ਲਓ ਉਹਨਾਂ ਨਾਲ ਕਿ ਜਥੇਬੰਦੀਆਂ ਆਈਆਂ ਨੇ ਤਿੰਨ, ਤੇ ਉਹ ਕਹਿੰਦੇ ਵੀ ਪੰਜਾਹ ਤੋਂ ਫੀਸ ਲਵਾ ਦਿਓ,
ਹੂੰ। ਕਿੰਨਾ?
ਚੁੱਪ ਕਰਕੇ ਚਲੇ ਜਾਓ।
ਕਿੰਨੇ ਰੁਪਏ ਵਾਲਾ?
ਤੇ ਆਪੇ ਤਿੰਨ ਜਥੇਬੰਦੀਆਂ ਆਈਆਂ ਨੇ। ਨਹੀਂ ਹੁੰਦੇ।
ਉਹ ਉਹ ਕਰ ਸਕਦਾ, ਮੇਰੇ ਹੱਥ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ।
ਕਰੋ ਫਿਰ ਗੱਲ ਉਹਨਾਂ ਨਾਲ, ਫੋਨ ਤੇ ਕਰਕੇ ਉਹਨੂੰ ਦੱਸ ਦਿਓ। ਕਰੋ ਨਾ ਫੋਨ ਤੇ ਗੱਲ।
ਮੈਂ ਤੁਹਾਨੂੰ ਤਾਂ ਹੀ ਕਿਹਾ, ਉਹਨੇ ਪਰਸੋਂ ਆਉਣਾ, ਜਾਂ ਤੇ ਉਦੋਂ ਕਰ ਲਓ।
ਤੁਸੀਂ ਫੋਨ ਤੇ ਗੱਲ ਕਰੋ ਨਾ, ਫੇਰ ਹੀ ਹੈ ਨਾ। ਸਾਨੂੰ ਕੋਈ ਦੱਸੋ ਕਿ ਫਿਰ ਅਸੀਂ ਆਉਣਾ ਨਹੀਂ ਤੁਹਾਨੂੰ ਫੋਨ ਤੇ ਤੁਹਾਡਾ ਬ੍ਰਦਰ ਉੱਤੇ ਕਰ ਲਓ, ਥੱਲੇ ਹੋ ਕੇ ਕਰ ਲਓ, ਅਸੀਂ ਨਹੀਂ ਕਹਿੰਦੇ ਤੁਹਾਨੂੰ।
ਨਹੀਂ, ਮੇਰੇ ਉਹ ਗੱਲ ਕਰਨ ਚ ਨਹੀਂ ਮੈਨੂੰ ਲੱਗੀ ਸਾਹਮਣੇ, ਮੈਂ ਕਿਸੇ ਸਾਹਮਣੇ ਗੱਲ ਨਹੀਂ ਕਰਦਾ, ਗੱਲ ਤਾਂ ਮੈਂ ਜਿੱਥੇ ਮਰਜ਼ੀ ਕਰ ਲੂੰਗਾ।
ਹਾਂ, ਕਰ ਲਓ, ਕਰ ਲਓ ਤੁਸੀਂ, ਤੁਸੀਂ ਬੜੇ ਹੁੰਦੇ ਆ ਕਿ ਆਹ ਗੱਲ ਕਹਿਣ ਡੇ ਆ ਤੇ ਕੀ ਕਹਿੰਦਾ, ਸਾਨੂੰ ਜਵਾਬ ਦੇ ਦਿਓ। ਨਾਲ ਉਹਨਾਂ ਸਪਸ਼ਟੀਕਰਨ ਦੇ ਦੇ ਆਪਣਾ, ਕਿਉਂ ਬਣਾਈ ਵੀਡੀਓ, ਤੁਸੀਂ ਪੁੱਛ ਕੇ ਦੱਸ ਦਿਓ। ਤੁਸੀਂ ਪੁੱਛ ਦੱਸ ਦੱਸ ਦਿਓ ਨਾ ਮੈਨੂੰ, ਇਕੱਲੇ ਮੈਨੂੰ ਦੱਸ ਦਿਓ। ਸਮਝ ਗਏ ਨਾ? ਤੁਸੀਂ ਇਕੱਲੇ ਨਹੀਂ, ਮੈਨੂੰ ਗੱਲ ਕਰਕੇ ਦੱਸ ਦਿਓ ਕੀ ਕਹਿੰਦਾ, ਉਹ ਕਹਿੰਦਾ ਕੀ ਹਾਂ।
ਦੇਖੋ, ਇਹ ਜਿਹੜਾ ਤੁਸੀਂ ਕਹਿ ਰਹੇ ਵੀ ਪੰਜਾਹ ਵਾਲਾ ਹਿਸਾਬ ਕਿਤਾਬ, ਇਹ ਤਾਂ ਉਹਦੇ ਆਏ ਤੋਂ ਆ।
ਹਾਂ, ਉਹ ਤਾਂ ਫੇਰ ਫੇਰ ਹੀ ਹੈ ਨਾ, ਚੁੱਪ ਕਰਕੇ ਜਾਣਗੇ ਤਾਂ ਫੇਰ ਆਪਾਂ ਨੂੰ ਪਰਚਾ ਕਰਾਂਗੇ ਉਹਨਾਂ ਗੱਲ ਤੇ ਕਰਨਾ।
ਇਹ ਮੇਰੇ ਹੱਥ 'ਚ ਫਿਲਹਾਲ ਕੁਛ ਵੀ ਨਹੀਂ ਹੈਗਾ। ਦੇਖੋ, ਇਹ ਚੀਜ਼ਾਂ ਨਹੀਂ ਆਪਣੇ ਹੱਥ 'ਚ ਹੈਗੀਆਂ ਵੀ ਮੈਂ ਤੁਹਾਨੂੰ ਕਹਾਂ ਕਿ ਹਾਂ ਵੀ ਮੈਂ ਤੁਹਾਨੂੰ ਆਪਣੇ ਕੋਲੋਂ ਪੈਸੇ ਕਰਾ ਦੂੰਗਾ, ਪੰਜਾਹ ਹਜ਼ਾਰ ਦੇ ਦੂੰਗਾ।
ਹਾਂ, ਤੁਸੀਂ ਕਿਉਂ ਕਰਨੇ ਆ? ਤੁਸੀਂ ਉਹਦੇ ਨਾਲ ਗੱਲ ਕਰੋ ਜਿਹਨੇ ਗਲਤੀ ਕੀਤੀ, ਅਸੀਂ ਤੁਹਾਨੂੰ ਕਿਉਂ ਕਹੀਏ?
ਦੇਖੋ, ਮੈਂ ਤਾਂ ਇਹ ਵੀ ਨਹੀਂ ਕਹਿੰਦਾ ਵੀ ਉਹਨੇ ਗਲਤੀ ਕੀਤੀ ਹੈ, ਠੀਕ ਆ।
ਹੂੰ
ਉਹਨੇ ਬਣਾਈ ਆ, ਉਹ 'ਤੇ ਤਿੰਨ ਚਾਰ ਵਾਰੀ ਹਮਲੇ ਹੋਏ ਆ, ਠੀਕ ਆ, ਰਾਤਾਂ ਨੂੰ, ਅੱਧੀ ਅੱਧੀ ਰਾਤਾਂ ਨੂੰ ਲੋਕਾਂ ਨੇ ਵੀ ਉਹਦੀ ਫੋਟੋਆਂ ਦਿਖਾਈ।
ਹੂੰ
ਉਹ ਚਲੋ ਹੁਣ ਕੋਈ ਸਾਰੇ ਜਾਣੇ ਉਹਨੂੰ ਸਮਝ ਲੈਣ ਵੀ ਸਾਨੂੰ ਕਹਿ ਦਿੱਤਾ ਆ, ਇਹਦੇ ਵਿੱਚ ਹੁਣ ਉਹ ਵੀ ਕੁਛ ਨਹੀਂ ਕਰ ਸਕਦਾ। ਹੁਣ ਮੰਨ ਲਓ ਤੁਸੀਂ ਕੋਈ ਚੀਜ਼ ਤੁਸੀਂ ਕੋਈ ਚੀਜ਼
ਨਹੀਂ ਨਹੀਂ, ਉਹਨੇ ਜਿਹੜੀ ਗੱਲ ਕਹੀ ਆ ਨਾ, ਉਹ 'ਤੇ ਸਪਸ਼ਟੀਕਰਨ ਆਪਣਾ ਦੇ ਦੇ। ਆਪਣੀ ਵੀਡੀਓ ਕਰੇ ਕਿ ਮੈਂ ਸਾਰਿਆਂ ਨੂੰ ਨਹੀਂ ਕਿਹਾ, ਕਹਿ ਸਕਦਾ ਕਿ ਨਹੀਂ
ਉਹ ਹੁਣ ਆਊਗਾ ਕਹਿ ਸਕਦਾ, ਪਰ ਉਹ ਹੁਣ ਆਊਗਾ ਤਾਂ ਹੀ ਆ ਨਾ। ਦੇਖੋ, ਉਹਨੇ ਪਰਸੋਂ ਪਰਸੋਂ ਆਉਣਾ।
ਟਾਈਮ ਦੋ ਕਿੱਦਣ ਆਉਂਦਾ ਵਾ, ਅਸੀਂ ਪਰਸੋਂ ਉੱਥੇ ਅਸੀਂ ਉੱਧਰੋਂ ਥਾਣੇ ਤੋਂ ਹੋ ਕੇ ਤੇ ਨਿਕਲ ਜਾਂਦੇ ਹਾਂ, ਤੇ ਉਹ ਫਿਰ ਜੋ ਵੀ ਸਪਸ਼ਟੀਕਰਨ ਹੁੰਦਾ ਵਾ, ਮਿਲ ਕੇ ਉਹਨਾਂ ਨੂੰ, ਥਾਣੇਦਾਰ ਨੂੰ ਮਿਲ ਕੇ ਕੀ ਹੁੰਦਾ।
ਹੂੰ ਹੂੰ ਉਹ ਤੁਸੀਂ ਕੋਈ ਨਹੀਂ ਮਿਲ ਲਓ ਉਹਨਾਂ ਨੇ, ਉਹਨੇ ਪਰਸੋਂ ਆਉਣਾ ਆ।
ਹਾਂ, ਹੂੰ ਨੰਬਰ ਮੇਰਾ ਆ ਗਿਆ ਨਾ?
ਅੱਜ ਤਰੀਕ ਹੈਗੀ ਆ। ਹਾਂ।
ਮੈਨੂੰ ਫੋਨ ਕਰਕੇ ਦੱਸ ਦਿਓ ਵੀ ਕਿੱਦਣ ਆਉਂਦਾ, ਸ਼ਾਮਾਂ ਤੱਕ ਦੱਸ ਦਿਓ ਜ਼ਰੂਰ।
ਠੀਕ।
ਠੀਕ ਆ, ਅਸੀਂ ਥਾਣੇ ਤੋਂ ਹੋ ਕੇ ਗੱਲ ਕਰਕੇ ਫਿਰ ਆਪਾਂ ਨਿਕਲਾਂਗੇ।
ਠੀਕ ਆ, ਠੀਕ। ਠੀਕ ਹੈ।
ਸਹਿਜ ਅਰੋੜਾ ਨੇ ਹਾਲਾਂਕਿ ਆਪਣੀ ਗਾਲ ਵਾਲੀ ਵੀਡੀਓ ਲਈ ਲੋਕਾਂ ਤੋਂ ਮਾਫੀ ਮੰਗੀ ਹੈ, ਪਰ ਉਸ ਨੇ ਖਦਸ਼ਾ ਜਤਾਇਆ ਹੈ ਕਿ ਜਥੇਬੰਦੀਆਂ ਦੇ ਵਿਅਕਤੀ ਜੋ ਉਸ ਦੀ ਦੁਕਾਨ ਤੇ ਪਹੁੰਚੇ ਸੀ, ਹੁਣ ਉਹਨਾਂ ਦੀ ਸੀਸੀਟੀਵੀ ਵੀਡੀਓ ਆਉਣ ਤੋਂ ਬਾਅਦ ਉਸ ਤੇ ਹਮਲਾ ਵੀ ਕਰਵਾ ਸਕਦੇ ਨੇ।
ਮੈਂ ਪਹਿਲੀ ਗੱਲ ਤਾਂ ਮੇਰਾ ਕਿਸੇ ਨੂੰ ਵੀ ਕਿਸੇ ਵੀ ਤਰੀਕੇ ਦਾ ਹਰਟ ਕਰਨ ਦਾ ਕੋਈ ਇਰਾਦਾ ਨਹੀਂ ਸੀਗਾ। ਔਰ ਦੂਸਰੀ ਗੱਲ ਇਹ ਹੈ ਕਿ ਸਭ ਲੋਕ ਇਹ ਬੋਲੇ ਕਿ ਮੈਂ ਇਹ ਗਾਲ ਕੱਢੀ ਹੈ, ਮੇਰੀ ਆਵਾਜ਼ ਨਹੀਂ ਹੈ। ਜਦੋਂ ਗਾਲ ਆਉਂਦੀ ਹੈ, ਮੈਂ ਉਸ ਟਾਈਮ ਦੇ ਉੱਤੇ ਫੇਸ ਦੇ ਉੱਤੇ ਉਂਗਲ ਰੱਖ ਲੈਂਦਾ ਤਾਂ ਕਿ ਮੇਰੇ ਮੂੰਹ ਦੇ ਵਿੱਚੋਂ ਲਫ਼ਜ਼ ਕਿਸੇ ਦੇ ਸਾਹਮਣੇ ਨਾ ਆਵੇ ਕਿ ਮੇਰੇ ਮੂੰਹ ਦਾ ਕੱਢਿਆ। ਮੈਂ ਲਿਪਸਿੰਗ ਵੀ ਕੀਤੀ ਉਹਦੇ ਉੱਤੇ। ਬਟ ਚਲੋ, ਜੇ ਕਿਸੇ ਦਾ ਦਿਲ ਦੁਖਿਆ, ਮੈਂ ਉਸ ਚੀਜ਼ ਦੇ ਲਈ ਮੈਨੂੰ ਮੈਂ ਹਮੇਸ਼ਾ ਉਸ ਚੀਜ਼ ਲਈ ਹਮੇਸ਼ਾ ਮੈਂ ਕਦੇ ਵੀ ਕਦੇ ਇੱਦਾਂ ਦਾ ਕੋਈ ਕੰਮ ਨਹੀਂ ਕੀਤਾ ਕਦੇ ਕਿਸੇ ਦਾ ਦਿਲ ਦੁਖੇ।
ਇਸ ਕਰਕੇ ਅਗਰ ਕਿਸੇ ਨੂੰ ਇਸ ਚੀਜ਼ ਲਈ ਬੁਰਾ ਲੱਗਿਆ, ਉਸ ਚੀਜ਼ ਲਈ ਮੈਂ ਹਮੇਸ਼ਾ ਸੌਰੀ ਫੀਲ ਕਰਨ ਨੂੰ ਹਮੇਸ਼ਾ ਰੈਡੀ ਰਹਿਣਾ, ਮੈਨੂੰ ਕੋਈ ਦਿੱਕਤ ਨਹੀਂ। ਜਿੱਥੇ ਆਪਾਂ ਗਲਤ ਹਾਂ, ਉੱਥੇ ਗਲਤ ਹਾਂ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ, ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ। ਹੁਣ ਇਹਨਾਂ ਨੇ ਇੱਕ ਚੀਜ਼ ਕਰਨੀ, ਮੈਨੂੰ ਪਤਾ ਨਹੀਂ ਮੈਂ ਇਹਨੂੰ ਇਸ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊਗਾ ਕਿ ਮੈਂ ਉਹਨਾਂ ਦੀ ਸੀਸੀਟੀਵੀ ਫੁਟੇਜ ਪਾ ਦੀ ਹੈ, ਉਹਨਾਂ ਦੇ ਉੱਤੇ ਇਲਜ਼ਾਮ ਲਾਏ। ਮੈਨੂੰ ਨਹੀਂ ਪਤਾ ਹੈ, ਮੇਰੇ ਲਈ ਰਿਸਕੀ ਹੈ ਇਸ ਚੀਜ਼ ਲਈ ਬੋਲਣਾ, ਪਰ ਸ- ਅਹ ਪਤਾ ਨਹੀਂ ਮੇਰੇ ਉੱਤੇ ਕੋਈ ਅਟੈਕ ਵੀ ਕਰਾ ਸਕਦੇ ਨੇ, ਕੁਝ ਵੀ ਕਰਾ ਸਕਦੇ ਨੇ, ਮੈਨੂੰ ਕੁਝ ਨਹੀਂ ਪਤਾ। ਵੈਸੇ ਤਾਂ ਅਸੀਂ ਨੋਰਮਲ ਲਾਈਫ ਦੇ ਵਿੱਚ ਪਿਛਲੇ ਜਦੋਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਚੀਜ਼ਾਂ ਚੱਲ ਸਾਰੀਆਂ ਚੱਲ ਰਹੀਆਂ ਨੇ, ਅਸੀਂ ਕੀ ਕੁਝ ਫੇਸ ਕਰ ਰਹੇ ਹਾਂ ਸਾਨੂੰ ਪਤਾ ਹੈ।
ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਕੁੱਲੜ ਪੀਜ਼ਾ ਕਪਲ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਗਾਲ ਵਾਲੇ ਗੀਤ ਤੇ ਬਣਾਈ ਗਈ ਹੈ, ਤੇ ਇਸੇ ਨੂੰ ਆਧਾਰ ਬਣਾ ਕੇ ਬੀਤੇ ਕੱਲ ਨਿਹੰਗ ਸਿੰਘਾਂ ਦੇ ਬਾਣੇ ਚ ਆਏ ਵਿਅਕਤੀਆਂ ਨੇ ਕੁੱਲੜ ਪੀਜ਼ਾ ਸ਼ਾਪ ਤੇ ਪਹੁੰਚ ਕੇ ਖੂਬ ਹੰਗਾਮਾ ਕੀਤਾ ਸੀ। Bureau report, Central Punjab T V.